ਮਸਲੇ ਨਾਲ ਸੰਬੰਧਿਤ ਅੱਜ ਇੱਕ ਖਬਰ ਨਹੀਂ, ਅੱਜ ਬਹੁਤ ਸਾਰੀਆਂ ਵੱਡੀਆਂ ਖਬਰਾਂ ਨੇ ਤੇ ਉਹਨਾਂ ਤੇ ਪਾਵਾਂਗੇ ਨਜ਼ਰ ਤੇ ਫਿਰ ਤਿਰਛੀ ਨਜ਼ਰ। ਅਮਰੀਕਾ ਤੋਂ ਭਾਰਤ ਡੀਪੋਰਟ ਹੋਣ ਦੇ ਮਸਲੇ ਤੇ ਹੋਰ ਬਹੁਤ ਕੁਝ ਹੋ ਗਿਆ ਅੱਜ, ਬੜੀਆਂ ਵੱਡੀਆਂ ਖਬਰਾਂ ਨੇ। ਪਹਿਲਾਂ ਉਹਨਾਂ ਦੀ ਮੇਨ ਮੇਨ ਖਬਰਾਂ ਦੀ ਚਰਚਾ ਕਰ ਲੈਂਦੇ ਆ, ਵੱਡੀਆਂ ਡਿਵੈਲਪਮੈਂਟਸ ਦੀ ਚਰਚਾ ਕਰ ਲੈਂਦੇ ਹਾਂ, ਫਿਰ ਉਹਨਾਂ ਤੇ ਕੱਲੀ ਕੱਲੀ ਤੇ ਗੱਲ ਕਰਾਂਗੇ। ਪਹਿਲੀ ਤੇ ਕਿ ਪੰਜਾਬ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਉਹ ਏਜੰਟਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੋ ਗਈ ਹੈ, ਪੁਲਿਸ ਕਾਰਵਾਈ ਸ਼ੁਰੂ ਹੋ ਗਈ ਹੈ, ਦੋਨਾਂ ਸਰਕਾਰਾਂ ਨੇ ਸ਼ੁਰੂ ਕਰਤੀ ਹੈ ਪੰਜਾਬ ਤੇ ਹਰਿਆਣਾ 'ਚ ਉਹਨਾਂ ਏਜੰਟਾਂ ਦੇ ਜਿਨ੍ਹਾਂ ਏਜੰਟਾਂ ਰਾਹੀਂ ਅਮਰੀਕਾ 'ਚ ਉਹ ਲੋਕ ਗਏ ਸੀ ਜਿਹੜੇ ਡੀਪੋਰਟ ਹੋ ਕੇ ਵਾਪਸ ਆਏ ਨੇ। ਉਹ ਜ਼ਿਆਦਾ ਕਲੋਜ਼ ਅਪ, ਚਲੋ ਥੋੜਾ ਘੱਟ ਕਰ। ਦੂਜੀ ਵੱਡੀ ਖਬਰ ਕਿ ਹੋਰ ਅਮਰੀਕਾ ਤੋਂ ਕਿੰਨੇ ਆ ਰਹੇ ਨੇ ਡਿਪੋਰਟ ਹੋ ਕੇ, ਇਹ ਵੀ ਤੁਹਾਨੂੰ ਫਿਗਰ ਦੱਸਾਂਗੇ। ਭਾਰਤ ਸਰਕਾਰ ਨੇ ਇਹ ਫਿਗਰ ਦੱਸੀ ਹੈ ਕਿ ਹੋਰ ਕਿੰਨੇ ਆ ਰਹੇ ਨੇ। ਹੁਣ ਜਿਹੜਾ ਸੈਕੰਡ ਆਰਡਰ ਹੋਇਆ ਹੈ ਰਿਮੂਵਲ ਦਾ, ਕਿੰਨੇ ਭਾਰਤੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਹੋਏ ਨੇ ਅਗਲੀ ਕਿਸ਼ਤ 'ਚ, ਉਹਦਾ ਵੀ ਗਿਣਤੀ ਤੇ ਉਹਦੀ ਵੇਰਵਾ ਵੀ ਆਪਾਂ ਉਹ ਅਨਾਉਂਸ ਹੋਇਆ ਉਹ ਵੀ ਦੱਸਾਂਗੇ। ਤੀਜਾ, ਡੀਜੀਪੀ ਪੰਜਾਬ ਨੇ ਇੱਕ ਕਮੇਟੀ ਬਣਾਈ ਹੈ, ਫੈਕਟ ਫਾਈਂਡਿੰਗ ਕਮੇਟੀ ਐਸਆਈਟੀ ਬਣਾਈ ਹੈ ਏਡੀਜੀਪੀ ਐਨਆਰਆਈ ਅਫੇਅਰਸ ਦੀ ਥਾਂ ਦੀ ਅਗਵਾਈ ਹੇਠ, ਜਿਹੜੀ ਇਹ ਜਾਂਚ ਕਰੇਗੀ ਵੀ ਇਹ ਸਾਰਾ ਘੁਟਾਲਾ ਕਿਵੇਂ ਹੋਇਆ, ਸਾਰਾ ਇਹ ਜਾਂਚ ਕਰੇਗੀ। ਸੋ ਇਹ ਚੌਥੀ ਜਿਹੜੀ ਬਹੁਤ ਅਹਿਮ ਡਿਵੈਲਪਮੈਂਟ ਹੈ ਕਿ ਉਹ ਇਹ ਹੈ ਕਿ Asylum ਜਿਹੜੀ ਹੈ, ਸਿਆਸੀ ਸ਼ਰਨ ਜਿਹੜੀ ਉਹ ਜਿਹੜੇ ਗਰਮ ਖਿਆਲੀ ਜਾਂ ਇਹ ਕਹਿ ਲਓ ਕਿ ਖਾਲਿਸਤਾਨੀ ਦੇ ਨਾਂ ਤੇ ਜਿਹੜੀ ਸਿਆਸੀ ਸ਼ਰਨ ਲਈ ਜਾਂਦੀ ਸੀ ਅਮਰੀਕਾ ਦੇ ਵਿੱਚ, ਉਹਦੇ ਤੇ ਸਵਾਲ ਖੜੇ ਹੋਏ ਨੇ। ਸਵਾਲ ਇਹ ਖੜੇ ਹੋਏ ਨੇ ਕਿ ਹੁਣ ਅਮਰੀਕਾ ਉਸ ਆਧਾਰ ਤੇ ਸਿਆਸੀ ਸ਼ਰਨ ਜਿਹੜੀ ਹੈ ਉਹ ਦੇਣੀ ਬੰਦ ਕਰ ਦਿੱਤੀ ਹੈ, ਉਹਨੇ ਨਹੀਂ ਦੇਵੇਗਾ ਜਿਹੜੀ ਕਿ ਪਹਿਲਾਂ ਦਿੱਤੀ ਜਾਂਦੀ ਸੀ। ਉਸ ਮਸਲੇ ਤੇ ਵੀ ਬੜੇ ਸਨਸਨੀਖੇਜ਼ ਤੱਥ ਸਾਹਮਣੇ ਆਏ ਨੇ, ਉਹਦੀ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਇਸ ਗੱਲ ਦੀ ਚਰਚਾ ਕਿ ਹੋਰ ਕਿੰਨੇ ਭਾਰਤੀ ਆ ਰਹੇ ਨੇ ਜਿਨ੍ਹਾਂ ਨੂੰ ਆਰਡਰ ਕਰਤੇ ਨੇ ਡਿਪੋਰਟ ਕਰਨ ਦੇ, ਕਦੋਂ ਆਉਣਗੇ ਕੀ ਨਹੀਂ ਉਹ ਅਜੇ ਅਗਲੀ ਅਜੇ ਨਹੀਂ ਤੈਅ ਹੋਇਆ, ਪਰ ਇਹ ਫਿਗਰ ਜਿਹੜੀ ਹੈ ਖੁਦ ਭਾਰਤ ਸਰਕਾਰ ਦੇ ਵਿਦੇਸ਼ ਸਕੱਤਰ ਵਿਕਰਮ ਮਿਸਤਰੀ ਨੇ ਦਿੱਤੀ ਹੈ ਕਿ ਚਾਰ ਸੌ ਸਤਾਸੀ ਹੋਰ ਭਾਰਤੀਆਂ ਨੂੰ ਰਿਮੂਵ ਕਰਨ ਦੇ, ਉਹਨੇ ਸ਼ਬਦ ਵਰਤਿਆ ਰਿਮੂਵ ਕਰਨ ਦੇ ਹੁਕਮ ਦੇ ਦਿੱਤੇ ਨੇ, ਡਿਪੋਰਟ ਕਰਨ ਦੇ ਹੁਕਮ ਦੇ ਦਿੱਤੇ ਨੇ। ਚਾਰ ਸੌ ਸਤਾਸੀ ਹੋਰ ਭਾਰਤੀਆਂ ਨੂੰ ਅਗਲੀ ਕਿਸ਼ਤ ਜਿਹੜੀ ਜਿਹੜੀ ਹੈ ਕਹ ਲਓ ਕਿ ਨੈਕਸਟ ਜਿਹੜੀ ਜਹਾਜ਼ ਆਏਗਾ, ਇੱਕ ਉਹ ਕਿੰਨੇ ਚ ਆਏਗਾ, ਇੱਕ ਚ, ਦੋ ਚ, ਤਿੰਨ ਚ, ਇਹ ਨਹੀਂ ਇਹਨਾਂ ਨੇ ਦੱਸਿਆ। ਫੋਰਨ ਜਿਹੜੇ ਸੈਕਟਰੀ ਨੇ ਭਾਰਤ ਦੇ ਵਿਕਰਮ ਮਿਸਰੀ, ਉਹਨਾਂ ਨੇ ਅੱਜ ਬਕਾਇਦਾ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਕਿ ਚਾਰ ਸੌ ਸਤਾਸੀ ਬਾਰੇ ਤਾਂ ਸਾਨੂੰ ਜਾਣਕਾਰੀ ਮਿਲ ਗਈ ਹੈ ਕਿ ਬਾਕੀਆਂ ਦਾ ਨਹੀਂ ਅਜੇ ਪਤਾ ਹੋਰ ਕਿੰਨੇ ਨੇ, ਤੇ ਚਾਰ ਸੌ ਸਤਾਸੀ ਦੇ ਵਿੱਚੋਂ ਵੀ ਦੋ ਸੌ ਅਠਾਨਵੇਂ ਬਾਰੇ ਵੇਰਵਾ ਵੀ ਮਿਲ ਗਿਆ ਉਹਨਾਂ ਨੂੰ ਕਿ ਉਹਦਾ ਕਿਉਂ, ਕਿਹਦਾ ਕੀ ਕੇਸ ਹੈ, ਕਿਸ ਤਰ੍ਹਾਂ ਦੇ ਕੇਸ ਨੇ, ਕਿਸ ਤਰ੍ਹਾਂ ਦੇ ਕੇਸ ਹੈ। ਬਹੁਤ ਮਲਟੀਪਲ ਕਿਸਮ ਦੇ ਕੇਸ ਨੇ ਉਹਨਾਂ ਦੇ ਵਿੱਚ। ਸੋ ਦੋ ਸੌ ਅਠਾਨਵੇਂ ਨੂੰ ਜਿਹੜਾ ਹੈ ਉਹ ਉਹਦੀ ਜਾਣਕਾਰੀ ਮਿਲ ਗਈ ਹੈ, ਵੇਰਵੇ ਮਿਲ ਗਏ ਨੇ, ਬਾਕੀਆਂ ਦੇ ਅਜੇ ਵੇਰਵੇ ਨਹੀਂ ਮਿਲੇ। ਪਰ ਚਾਰ ਸੌ ਸਤਾਸੀ ਬਾਰੇ ਦੇ ਫਿਗਰ ਉਹਨਾਂ ਨੇ ਸਰਕਾਰ ਨੇ ਖੁਦ ਅਮਰੀਕਨ ਸਰਕਾਰ ਦੇ, ਟਰੰਪ ਸਰਕਾਰ ਦੇ ਹਵਾਲੇ ਨਾਲ ਦਿੱਤੀ ਹੈ। ਤੇ ਉਹਨਾਂ ਨੇ ਦੋ ਗੱਲਾਂ ਹੋਰ ਕੀਤੀਆਂ ਕਿ ਇਹ ਨਹੀਂ ਪਤਾ ਵੀ ਉਹ ਅਗਲੇ ਇੱਕ ਜਹਾਜ਼ ਚ ਆਉਣਗੇ, ਦੋ ਚ ਆਉਣਗੇ, ਤਿੰਨ ਚ ਆਉਣਗੇ ਤੇ ਕਦੋਂ ਆਉਣਗੇ, ਇਹ ਅਜੇ ਕਹਿਣਾ ਜਿਹੜਾ ਦੱਸਣਾ ਇਹ ਮੁਸ਼ਕਲ ਹੈ। ਤੇ ਇਹ ਇਸ ਦੇ ਨਾਲ ਹੀ ਉਹਨਾਂ ਨੇ ਦੋ ਗੱਲਾਂ ਹੋਰ ਕੀਤੀਆਂ ਕਿ ਅਸੀਂ ਜਿਹੜਾ ਬਦਸਲੂਕੀ ਹੋਈ ਸਾਡੇ ਭਾਰਤੀ ਨਾਗਰਿਕਾਂ ਨਾਲ ਜਦੋਂ ਉਹਨਾਂ ਨੂੰ ਲਿਆਂਦਾ ਗਿਆ, ਉਹਦਾ ਉਹਨਾਂ ਨੇ ਕਿਹਾ ਕਿ ਅਸੀਂ ਟੇਕ ਅਪ ਕਰਾਂਗੇ, ਅਸੀਂ ਇਹ ਮੁੱਦਾ ਜਿਹੜਾ ਉੱਥੇ ਉਹ ਉਠਾਵਾਂਗੇ ਤੇ ਅਸੀਂ ਜਦੋਂ ਵੀ ਜਿਹੜਾ ਜਿੱਥੇ ਕਿਤੇ ਵੀ ਬਦਸਲੂਕੀ ਦੀ ਖਬਰ ਆਈ ਤਾਂ ਅਸੀਂ ਉਠਾਵਾਂਗੇ। ਉਹਨਾਂ ਨੇ ਵੈਸੇ ਸਾਰੀ ਜਿਹੜੀ ਉਹ ਜਿਹੜੀ ਉਹਨਾਂ ਨੇ ਸ਼ਬਦਾਵਲੀ ਵਰਤੀ ਬੜੀ ਸੰਜਮ ਨਾਲ ਗੋਲਮੋਲ ਵਰਤੀ ਹੈ, ਬਹੁਤ ਤਿੱਖੀ ਭਾਸ਼ਾ ਨਹੀਂ ਵਰਤੀ ਕੋਈ, ਇੱਥੋਂ ਤੱਕ ਕਿ ਨਿਖੇਧੀ ਵਾਲਾ ਸ਼ਬਦ ਵੀ ਨਹੀਂ ਵਰਤਿਆ ਉਹਨਾਂ ਨੇ ਕਿ ਜੋ ਬੇੜੀਆਂ ਲਾਈ ਗਈਆਂ ਤੇ ਹੱਥਕੜੀਆਂ ਲਾਈ ਗਈਆਂ ਲੈ ਕੇ ਲਿਆਂਦਾ ਗਿਆ, ਉਸ ਤਰ੍ਹਾਂ ਦੀ ਸਪਸ਼ਟ ਸ਼ਬਦਾਂ ਦੇ ਵਿੱਚ ਕੋਈ ਨਹੀਂ ਕੀਤਾ, ਕੰਡੈਮ ਨਹੀਂ ਕੀਤਾ ਉਹਨਾਂ ਨੇ। ਪਰ ਇਹ ਕਿਹਾ ਕਿ ਅਸੀਂ ਇਹ ਮੁੱਦਾ ਉੱਥੇ ਉਠਾਵਾਂਗੇ, ਐਪਰੋਪ੍ਰੀਏਟ ਜਿਹੜੇ ਉਹਦੇ ਜਿਹੜੀ ਸਰਕਾਰ ਹੈ ਅਮਰੀਕਾ ਦੀ ਉਹਦੇ ਨਾਲ ਉਠਾਵਾਂਗੇ, ਇਹ ਜ਼ਰੂਰ ਉਹਨਾਂ ਨੇ ਕਿਹਾ। ਇਹ ਸੋ ਅਗਲੀ ਉਡੀਕ ਰਹੇਗੀ ਕਿ ਫਿਰ ਜਿਹੜਾ ਮਿਲਟਰੀ ਦਾ ਜਹਾਜ਼ ਸੀ ਵੀ ਮਿਲਟਰੀ ਦੇ ਜਹਾਜ਼ ਤੇ ਕਿਉਂ ਆਏ, ਉਸ ਬਾਰੇ ਵੀ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਦਾਅਵਾ ਨਹੀਂ ਕੀਤਾ ਜਾਂ ਇਸ ਤਰ੍ਹਾਂ ਦਾ ਕੋਈ ਨਹੀਂ ਕੀਤਾ ਕਿ ਅਸੀਂ ਹਰ ਹਾਲਤ 'ਚ ਇਨਸ਼ੋਰ ਕਰਾਂਗੇ ਕਿ ਆਰਮੀ ਦੇ ਜਹਾਜ਼ ਨਾ ਆਉਣ। ਉਹ ਕਹਿੰਦੇ ਸਿਕਿਉਰਿਟੀ ਰੀਜ਼ਨਸ ਕਰਕੇ ਇਹ ਇਹ ਜਿਹੜੀਆਂ ਜਦੋਂ ਪਹਿਲਾਂ ਡਿਪੋਰਟੇਸ਼ਨ ਹੁੰਦੀਆਂ ਰਹੀਆਂ ਉਦੋਂ ਇੱਕ ਵੱਖਰੀ ਸੀ, ਪਰ ਇਸ ਬਾਰੇ ਉਹਨਾਂ ਨੇ ਕੋਈ ਭਾਰਤ ਸਰਕਾਰ ਦਾ ਪ੍ਰੋਟੈਸਟ ਕੀਤਾ, ਰੋਸ ਕੀਤਾ ਜਾਂ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਤੇ ਉਹ ਕਹਿੰਦੇ ਕੋਸ਼ਿਸ਼ ਇਹ ਹੋਏਗੀ ਕਿ ਪਹਿਲਾਂ ਵਾਂਗ ਹੀ ਡਿਪੋਰਟੇਸ਼ਨ ਹੋਵੇ ਜਿਸ ਤਰ੍ਹਾਂ ਪਹਿਲਾਂ ਹੁੰਦੀ ਰਹੀ ਹੈ।
ਤੇ ਅਗਲੀ ਜਿਹੜਾ ਸੀ ਕਿ ਅੰਮ੍ਰਿਤਸਰ ਕਿਉਂ ਉਤਰਿਆ, ਉਸ ਬਾਰੇ ਵੀ ਕੋਈ ਅਜੇ ਤੱਕ ਭਾਰਤ ਸਰਕਾਰ ਦਾ ਸਪਸ਼ਟੀਕਰਨ ਜਾਂ ਅਮਰੀਕਾ ਸਰਕਾਰ ਦਾ ਸਪਸ਼ਟੀਕਰਨ ਨਹੀਂ ਹੋਇਆ। ਸੋ ਇੱਕ ਵੱਡੀ ਇਹ ਖਬਰ ਕੀ ਕਿ ਡਿਪੋਰਟੇਸ਼ਨ ਹੋਰ ਹੋ ਰਹੀ ਹੈ, ਕੰਟੀਨਿਊਸ ਹੈ, ਤੇ ਉਹਦੇ ਚ ਅਗਲੀ ਜਿਹੜੇ ਚਾਰ ਸੌ ਸਤਾਸੀ ਨੂੰ ਹੋਰ ਉਹਦੇ ਚ ਤਿੰਨ ਚਾਰ ਕਿਸਮ ਦੇ ਜਿਹੜੇ ਜਿਹੜੇ ਹੈਗੇ ਨੇ, ਜਿਹੜੇ ਇਲੀਗਲ ਜਾਂ ਗੈਰ ਕਾਨੂੰਨੀ ਮੰਨੇ ਜਾਂਦੇ ਨੇ, ਉਹਨਾਂ ਦੇ ਵਿੱਚ ਇੱਕ ਇਹ ਹੁੰਦੇ ਜਿਹੜੇ ਡੰਕੀ ਰੂਟ ਚਾਹੇ ਰਾਹੀਂ ਜਾਂਦੇ ਨੇ, ਜਿਹੜੇ ਬਿਲਕੁਲ ਇੱਕ ਇਹੋ ਜਿਹੇ ਜਿਨ੍ਹਾਂ ਦੇ ਵੀਜ਼ਾ ਐਕਸਪਾਇਰ ਹੋ ਗਿਆ, ਵੀਜ਼ਾ ਜਿਹੜਾ ਲਿਆ ਉਹਨਾਂ ਨੇ ਤੇ ਉੱਥੇ ਉਹ ਵੀਜ਼ਾ ਖਤਮ ਹੋ ਗਿਆ ਤੇ ਮੁੜ ਕੇ ਨਹੀਂ ਆਏ, ਉੱਥੇ ਰਹਿ ਗਏ ਕਿਸੇ ਦਿਨ। ਤੀਜੀ ਇਹੋ ਜਿਹੀ ਕਿਸਮ ਹੈਗੀ ਜਿਹੜੇ ਜਿਹੜੇ ਉੱਥੇ ਜਾ ਕੇ ਅਰਜ਼ੀ ਦੇ ਦਿੰਦੇ ਨੇ, ਇੱਥੋਂ ਕੋਈ ਲੈਟਰ ਦਿਖਾਉਂਦੇ ਨੇ। ਪਹਿਲਾਂ ਬਹੁਤ ਚਰਚਾ ਹੋਈ ਆ ਕਿ ਸਿਮਰਜੀਤ ਸਿੰਘ ਮਾਨ ਦੇ ਜਾਂ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਲੈਟਰ ਪੈਡ ਤੇ ਲੈਟਰ ਲਿਖੇ ਹੁੰਦੇ ਸੀ ਕਿ ਇਹ ਇਸ ਬੰਦੇ ਨੂੰ ਇੱਥੇ ਉਹਦੀ ਜਾਨ ਨੂੰ ਖਤਰਾ ਹੈ ਇੰਡੀਆ ਦੇ ਵਿੱਚ, ਇਸ ਕਰਕੇ ਉਹਨੂੰ ਸਿਆਸੀ ਸ਼ਰਨ ਦਿੱਤੀ ਜਾਵੇ, Asylum ਦਿੱਤੀ ਜਾਵੇ। ਇੱਕ ਕਿਸਮ ਇਹ ਹੈ ਜਿਹੜੇ ਕਿ ਉੱਥੇ ਜਾ ਕੇ ਇਹ ਦਾਅਵਾ ਕਰਦੇ ਨੇ ਕਿ ਸਾਨੂੰ ਭਾਰਤ ਸਰਕਾਰ 'ਚ ਖਤਰਾ ਹੈ, ਜਾਂ ਜਿਨ੍ਹਾਂ ਦੇ ਖਿਲਾਫ ਇੱਥੇ ਕੋਈ ਕੇਸ ਹੁੰਦੇ ਨੇ, ਜਿਹੜੇ ਵਾਂਟਡ ਹੁੰਦੇ ਨੇ, ਜਾਂ ਉੱਥੇ ਜਾ ਕੇ ਜਦੋਂ ਪ੍ਰੋਟੈਸਟ ਵਗੈਰਾ ਸ਼ਾਮਲ ਹੁੰਦੇ ਨੇ ਤੇ ਉਦੋਂ ਕਹਿ ਦਿੰਦੇ ਨੇ ਕਿ ਮੈਨੂੰ ਖਤਰਾ ਹੈਗਾ ਇਸ ਤੋਂ, ਭਾਰਤ ਸਰਕਾਰ ਤੋਂ ਮੇਰੀ ਜਾਨ ਨੂੰ ਖਤਰਾ, ਜੇ ਮੈਂ ਉੱਥੇ ਗਿਆ ਤਾਂ ਮੈਨੂੰ ਉਹ ਫਿਜ਼ੀਕਲੀ ਨੁਕਸਾਨ ਹੋਏਗਾ ਜਾਂ ਮੇਰੀ ਜਾਨ ਨੂੰ ਖਤਰਾ ਹੋਏਗਾ ਸਰਕਾਰ ਤੋਂ, ਸਟੇਟ ਤੋਂ ਜਾਂ ਹੋਰਾਂ ਤੋਂ, ਤੇ ਉਹ ਇਸ ਬਣਾ ਤੇ ਸਿਆਸੀ ਸ਼ਰਨ ਵਾਸਤੇ ਅਪਲਾਈ ਕਰਦੇ ਨੇ। ਤਾਂ ਸਿਆਸੀ ਸ਼ਰਨ ਵਾਸਤੇ ਜਦੋਂ ਅਪਲਾਈ ਕਰਦੇ ਨੇ ਤਾਂ ਉਹ ਫਿਰ ਕੇਸ ਚੱਲਦਾ ਉੱਥੇ, ਫਿਰ ਉਹ ਦੇਖਦੇ ਨੇ ਕਿ ਕੀ ਇਹ ਜਸਟੀਫਾਈਡ ਹੈ, ਕਿ ਵਾਕਈ ਉਹਨੂੰ ਖਤਰਾ ਹੈ ਇੱਥੇ। ਤੇ ਪਿਛਲੇ ਸਮੇਂ 'ਚ ਹੁੰਦਾ ਰਿਹਾ ਕਿ ਬਹੁਤ ਸਾਰੇ ਲੋਕ ਤੇ ਗਿਣਤੀ ਖੁਦ ਹੀ ਇੱਕ ਵਾਰ ਸਿਮਰਜੀਤ ਸਿੰਘ ਮਾਨ ਨੇ ਦੱਸੀ ਸੀ ਕਿ ਪੰਜਾਹ ਹਜ਼ਾਰ ਦੇ ਕਰੀਬ ਗਿਣਤੀ ਹੈਗੀ ਹੈ ਇਸ ਤਰ੍ਹਾਂ ਦੀ, ਜਿਹੜੇ ਸਿਆਸੀ ਸ਼ਰਨ ਵਾਸਤੇ ਅਪਲਾਈ ਕੀਤਾ, ਜਿਨ੍ਹਾਂ ਨੇ ਸਿਆਸੀ ਸ਼ਰਨ ਵਾਸਤੇ ਜਿਨ੍ਹਾਂ ਨੂੰ ਮਿਲੀ ਵੀ ਕੁਛ ਨੂੰ, ਕਿ ਜਿਹੜੇ ਇੱਕ ਕਹਿ ਕੇ ਸਾਨੂੰ ਇੱਥੇ ਖਤਰਾ, ਹੋਰਾਂ ਮੁਲਕਾਂ ਦੇ ਵੀ ਕਰਦੇ ਨੇ, ਇਕੱਲਾ ਇੱਥੋਂ ਦੇ ਨਹੀਂ, ਇੰਡੀਆ ਦੇ ਨਹੀਂ। ਸੋ ਉਸ ਸ਼੍ਰੇਣੀ, ਉਸ ਕੈਟੇਗਰੀ ਬਾਰੇ ਬੜੀ ਸਨਸਨੀਖੇਜ ਜਿਹੜੀ ਹੈ ਇੱਕ ਖੁਲਾਸਾ ਹੋਇਆ। ਇੱਕ ਪੁਨੀਤ ਸਾਹਨੀ ਨੇ, ਇਹਨੂੰ ਛੇੜੋ ਨਾ, ਛੇੜੋ ਛੇੜੋ ਨਾ ਨਾ, ਤੇ ਬੰਦ ਹੋ ਜਾਏਗਾ ਆਪੇ, ਕੱਟ ਜਾਏਗਾ ਉਹ ਫਿਰ ਜੇ ਤੁਸੀਂ ਕਰੋ।
ਬੰਦ ਕਰ ਦਿਆਂ ਨਾ? ਨਹੀਂ ਕੱਟਿਆ, ਬੰਦ ਕਰਿਆ ਨਹੀਂ।
ਉਹਦੇ ਬਾਰੇ ਇੱਕ ਖੁਲਾਸਾ ਹੋਇਆ। ਇੱਕ ਪੁਨੀਤ ਸਾਹਨੀ ਨੇ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ ਕਿਸੇ ਨੇ, ਜਿਹੜਾ ਕਿ ਡੀਪੋਰਟ, ਚਲੋ ਇਹਨੂੰ ਬੰਦ ਕਰ ਦਿਓ ਫਿਰ ਦੇਖੀ ਆਪੇ ਹੋ ਗਿਆ।
ਹਰਵਿੰਦਰ ਸੀ, ਉਹ ਦੁਬਾਰਾ ਵੀ ਕਰੇ।
Deport ਹੋਇਆ ਜਿਹੜਾ ਇੱਕ ਅਮਰੀਕਾ ਦੇ ਵਿੱਚ, ਉਸ ਨੇ ਇੱਕ ਪੋਸਟ ਪਾਈ ਹੈ, ਜਿਹੜੀ ਪੋਸਟ ਜਿਹੜੀ ਇਹ ਇੱਕ ਵਾਇਰਲ ਹੋਈ ਹੈ ਔਰ ਜਿਹੜੀ ਕਿ ਪੁਨੀਤ ਸਾਹਨੀ ਨੇ ਦੁਬਾਰਾ ਸ਼ੇਅਰ ਕੀਤੀ ਹੈ। ਉਹਦੇ 'ਚ ਉਸ ਨੇ ਲਿਖਿਆ ਕਿ ਸਾਨੂੰ ਡੀਪੋਰਟ ਕਰਨ ਦਾ ਹੁਕਮ ਹੋ ਗਿਆ ਤੇ ਜਦੋਂ ਅਸੀਂ ਜੱਜ ਕੋਲੇ ਗਏ ਤੇ ਜੱਜ ਨੇ ਕਿਹਾ ਕਿ ਮੇਰਾ ਜਿਹੜਾ ਇਹ ਖਤਰਾ ਜਾਨ ਨੂੰ ਉੱਥੇ, ਭਾਵੇਂ ਮੈਂ ਤਾਂ Asylum ਵਾਸਤੇ ਅਪਲਾਈ ਕੀਤਾ ਹੋਇਆ ਹੈ, ਤੇ ਜੱਜ ਨੇ ਅੱਗੋਂ ਉੱਥੇ ਸਵਾਲ ਕੀਤਾ ਉਹਨਾਂ ਨੂੰ ਕਿ ਤੁਹਾਡੇ ਤੁਸੀਂ ਕਹਿੰਦੇ ਹੋ ਖਾਲਿਸਤਾਨ ਦੇ ਨਾਂ ਤੇ ਖਾਲਿਸਤਾਨੀਆਂ ਨੂੰ ਖਤਰਾ ਹੈ, ਤੇ ਤੁਹਾਡੇ ਤਾਂ ਸਿਮਰਨਜੀਤ ਸਿੰਘ ਮਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਐਮਪੀ ਬਣੇ ਜਿਹਨੇ, ਉਹ ਐਮਪੀ ਚੁਣੇ ਜਾ ਰਹੇ ਨੇ ਜਿਹੜੇ ਖਾਲਿਸਤਾਨ ਦੇ ਨਾਲ ਨਾਲ ਲੈ ਰਹੇ ਨੇ, ਤੇ ਤੁਸੀਂ ਕਹਿੰਦੇ ਖਤਰਾ ਕਿਵੇਂ ਹੋ ਗਿਆ? ਇਹ ਜੱਜ ਨੇ ਉੱਥੇ ਸਵਾਲ ਕੀਤਾ। ਇਹ ਉਹਨੇ ਪੋਸਟ ਵਿੱਚ ਲਿਖਿਆ ਹੈ, ਇੱਕ ਡੀਪੋਰਟ ਹੋਣ ਵਾਲੇ ਨੇ। ਉਹਦੀ ਮੈਂ ਉਹਦੀ ਪੋਸਟ ਜਿਹੜੀ ਹੈ ਉਹ ਮੈਂ ਪੜ੍ਹ ਕੇ ਸੁਣਾਉਣਾ, ਜਿਹੜੀ ਕਿ ਸਰਕੂਲੇਟ ਹੋ ਰਹੀ ਹੈ। ਤੇ ਹਾਲਾਂਕਿ ਅਕਾਲੀ ਦਲ ਜਿਹੜਾ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਹੈ, ਉਹਦੇ ਇੱਕ ਨੁਮਾਇੰਦੇ ਨੇ, ਉਹਨਾਂ ਨੇ, ਮਿਸਟਰ ਬੇਲਾ ਨੇ, ਉਹਨਾਂ ਨੇ ਇਹ ਗੱਲ ਖੰਡਨ ਕੀਤਾ, ਇਹਦੀ ਗੱਲ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਬਦਨਾਮ ਕਰਨ ਦੀ ਕੋਸ਼ਿਸ਼ ਹੈਗੀ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਲੈਟਰ ਵਾਲੀ। ਉਹਨਾਂ ਨੇ ਇਸ ਗੱਲ ਨੂੰ ਕੰਡੈਮ ਕੀਤਾ, ਜ਼ਿਆਦਾ ਖੰਡਨ ਕੀਤਾ। ਪਰ ਪਰ ਇਹ ਇਹ ਨੋਨ ਫੈਕਟ ਹੈ, ਇਹ ਤਾਂ ਉਹ ਆਪ ਵੀ ਮੰਨਦੇ ਰਹੇ ਆ ਸਿਮਰਨਜੀਤ ਸਿੰਘ ਮਾਨ ਹੋਰੀ ਕਿ ਅਸੀਂ ਦਿੰਦੇ ਰਹੇ ਲੈਟਰ ਉਹਨਾਂ ਨੂੰ। ਤੇ ਇਸ ਬਾਰੇ ਹੁਣ ਤਾਜ਼ਾ ਜਿਹੜਾ ਉਹਦਾ ਜਿਹੜੀ ਪੋਸਟ ਹੈ ਉਹਦੀ ਪੜ੍ਹ ਕੇ ਸੁਣਾ ਦਿੰਦਾ ਮੈਂ। ਵੀਰ ਜੀ, ਸਾਨੂੰ ਡਿਪੋਰਟ ਕਰਨ ਦਾ ਹੁਕਮ ਹੋ ਚੁੱਕਾ ਹੈ। ਮੇਰੀ ਕੱਲ ਤਰੀਕ ਸੀ। ਜੱਜ ਨੇ ਕਿਹਾ ਅਗਲੀ ਦੋ ਫਲਾਈਟਾਂ ਰਾਹੀਂ ਤੁਹਾਨੂੰ ਭੇਜਿਆ ਜਾਵੇਗਾ। ਇਹ ਮੇਰੀ ਆਖਰੀ ਪੋਸਟ ਹੈ ਤੇ ਮੈਂ ਅਕਾਊਂਟ ਬੰਦ ਕਰਨ ਲੱਗਾ ਹਾਂ ਕਿ ਭਾਰਤ ਜਾ ਕੇ ਕੋਈ ਮੁਸ਼ਕਲ ਨਾ ਆਵੇ। ਕੱਲ ਜੱਜ ਨੇ ਕਿਹਾ ਕਿ ਤੁਹਾਨੂੰ ਕੀ ਖਤਰਾ ਹੈ ਭਾਰਤ ਵਿੱਚ, ਤਾਂ ਅਸੀਂ ਕਿਹਾ ਕਿ ਖਾਲਿਸਤਾਨ ਨੂੰ ਸਪੋਰਟ ਕਰਦੇ ਹਾਂ, ਭਾਰਤ ਸਾਡੇ ਤੇ ਜ਼ੁਲਮ ਕਰਦਾ ਹੈ। ਜੱਜ ਨੇ ਕਿਹਾ ਤੁਹਾਡਾ ਖਾਲਿਸਤਾਨ ਲੀਡਰ ਤਾਂ ਉੱਥੇ ਚੋਣਾਂ ਜਿੱਤ ਕੇ ਐਮਪੀ ਬਣ ਗਿਆ। ਉਹਨਾਂ ਸਿਮਰਨਜੀਤ ਸਿੰਘ ਮਾਨ ਤੇ ਭਾਈ ਅੰਮ੍ਰਿਤ ਅੰਮ੍ਰਿਤਪਾਲ ਬਾਰੇ ਕਿਹਾ, ਉਹਨਾਂ ਦਾ ਰੈਫਰੈਂਸ ਦਿੱਤਾ। ਬਾਅਦ ਵਿੱਚ ਉਹਨਾਂ ਸਿਮਰਨਜੀਤ ਸਿੰਘ ਮਾਨ ਦੇ ਦਫ਼ਤਰ ਕਾਲ ਲਵਾਈ, ਜਿੱਥੇ ਅਸੀਂ ਜਿੱਥੋਂ ਅਸੀਂ ਲੈਟਰ ਮੁੱਲ ਲੈ ਕੇ ਲੈ ਲਿਆ ਸੀ। ਇਹ ਵੀ ਉਹਨੇ ਲਿਖਿਆ, ਹਾਲਾਂਕਿ ਇਹਦੇ ਖੰਡਨ ਕੀਤਾ ਮਾਨ ਦਲ ਦੇ ਨੁਮਾਇੰਦੇ ਨੇ। ਫੋਨ ਤੇ ਉਹ ਸਾਫ਼ ਮੁੱਕਰ ਗਏ ਜੱਜ ਕੋਲ ਕਿ ਸਾਡੇ ਬੰਦਿਆਂ ਨੂੰ ਹੁਣ ਕੋਈ ਖਤਰਾ ਨਹੀਂ ਹੈ ਭਾਰਤ 'ਚ। ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ ਸਿਮਰਨਜੀਤ ਸਿੰਘ ਮਾਨ ਦੇ ਕਿ ਉਹ ਜਦੋਂ ਉੱਥੇ ਦਫ਼ਤਰ 'ਚ ਫੋਨ ਲਾਇਆ ਤੇ ਉਹ ਕਹਿੰਦੇ ਨਹੀਂ ਕੋਈ ਖਤਰਾ ਨਹੀਂ, ਮੁੱਕਰ ਗਏ। ਇਹ ਐਲੀਗੇਸ਼ਨ ਲਾਇਆ ਜਿਹਨੂੰ ਡਿਨਾਈ ਕੀਤਾ ਸਿਮਰਨਜੀਤ ਸਿੰਘ ਮਾਨ ਦੇ ਨੁਮਾਇੰਦੇ ਨੇ, ਉਹਦੀ ਅਸੀਂ ਪੋਸਟ ਵੀ ਪਾਈ। ਇਹ ਲੈਟਰ ਤੇ ਖਾਲਿਸਤਾਨ ਦੀ ਗੱਲ ਕਰਨ ਨੂੰ ਮੇਰੇ ਵਕੀਲ ਨੇ ਕਿਹਾ ਸੀ, ਜਦ ਕਿ ਮੇਰਾ ਇਸ ਨਾਲ ਕੋਈ ਸਬੰਧ ਲੈਣ ਦੇਣ ਨਹੀਂ ਸੀ। ਜੱਜ ਨੇ ਕਿਹਾ ਕਿ ਤੁਹਾਡਾ ਕੇਸ ਝੂਠਾ ਹੈ, ਤੁਸੀਂ ਕੋਰਟ ਨੂੰ ਗਲਤ ਜਾਣਕਾਰੀ ਦਿੱਤੀ ਹੈ, ਤੁਸੀਂ ਵਕੀਲ ਦੇ ਕਹਿਣ ਤੇ ਖਾਲਿਸਤਾਨ ਪੱਖੀ ਮੁਜ਼ਾਹਰਿਆਂ ਵਿੱਚ ਫੋਟੋ ਖਿਚਾਉਣ ਗਏ, ਜਦ ਕਿ ਹੁਣ ਕੋਈ ਭਾਰਤ ਅੰਦਰ ਮੂਵਮੈਂਟ ਨਹੀਂ ਚੱਲ ਰਹੀ, ਤੁਹਾਨੂੰ ਅਗਲੀ ਅਗਲੀ ਆਰਮੀ ਫਲਾਈਟ ਰਾਹੀਂ ਵਾਪਸ ਭੇਜਿਆ ਜਾਏਗਾ। ਮੇਰੇ ਭਰਾਵੋ, ਕੋਰਟ ਜੱਜ ਬਹੁਤ ਸਖਤ ਹਨ। ਹੁਣ ਦੂਸਰਾ ਤੁਹਾਨੂੰ ਲੈਟਰ ਵੇਚਣ ਵਾਲੇ ਵੀ ਮੁੱਕਰ ਰਹੇ ਹਨ। ਇਸ ਖਰੀਦੇ ਹੋਏ ਲੈਟਰ ਦੀ ਕੋਈ ਬੁੱਕਤ ਨਹੀਂ ਹੈ। ਤਰੀਕ ਤੇ ਗਏ ਬੰਦਿਆਂ ਨੂੰ ਗ੍ਰਿਫਤਾਰ ਕਰ ਰਹੇ ਹਨ। ਡਿਪੋਰਟ ਕਰਨ ਲਈ ਆਪਣਾ ਪਹਿਲਾਂ ਹੀ ਤਿਆਰੀ ਕਰਕੇ ਜਾਣਾ। ਇਹ ਉਹਨਾਂ ਨੇ ਉਸਨੇ ਉਹਨਾਂ ਲੋਕਾਂ ਨੂੰ ਕਿਹਾ, ਉਹਨਾਂ ਨੂੰ ਮੈਸੇਜ ਦਿੱਤਾ ਕਿ ਜਿਹੜੇ ਕਿ ਇਸ ਬਿਨਾ ਤੇ ਜਿਹੜੀ ਹੈ ਉਹ Asylum ਜਾਂ ਸਿਆਸੀ ਸ਼ਰਨ ਮੰਗ ਰਹੇ ਸੀਗੇ ਜਾਂ ਜਿਨ੍ਹਾਂ ਦੇ ਕੇਸ ਚੱਲ ਰਹੇ ਸੀਗੇ, ਉਹ ਉਹ ਵੀ ਇਹਦਾ ਮਤਲਬ ਕੀ ਹੈ ਕਿ ਜਿਹੜੀ ਕੈਟਾਗਰੀ, ਜਿਹੜੇ ਸ਼੍ਰੇਣੀ ਦੇ ਸਿਆਸੀ ਸ਼ਰਨ ਦੇ ਕੇਸ ਚੱਲ ਰਹੇ ਨੇ, ਇੱਕ ਤਾਂ ਉਹਨਾਂ ਦਾ ਆਧਾਰ ਉਹਨਾਂ ਨੇ ਕੁਐਸਚਨ ਸ਼ੁਰੂ ਕਰਤਾ, ਵੈਰੀਫਿਕੇਸ਼ਨ ਸ਼ੁਰੂ ਕਰਤੀ ਕਿ ਵਾਕਈ ਖਤਰਾ ਹੈ ਕਿ ਨਹੀਂ ਹੈ ਕੋਈ। ਦੂਜਾ ਇਹ ਕਿ ਜਿਨ੍ਹਾਂ ਦੇ ਕੇਸ ਚੱਲ ਰਹੇ ਹੈ ਸਿਆਸੀ ਸ਼ਰਨ ਵਾਲੇ, ਉਹਨਾਂ ਦੇ ਵੀ ਉਹ ਡਿਸਾਈਡ ਕਰਕੇ ਜਿਨ੍ਹਾਂ ਜੇ ਕੋਈ ਉਹਨਾਂ ਨੇ ਰੱਖਣਾ ਹੋਵੇ ਤਾਂ ਰੱਖ ਲੈਣਗੇ। ਇਹਦਾ ਮਤਲਬ ਬਾਕੀਆਂ ਨੂੰ ਵੀ ਜਿਹੜੇ ਪੈਂਡਿੰਗ ਕੇਸਿਸ ਨੇ, ਸਾਲਾਂ ਤੋਂ ਪੈਂਡਿੰਗ ਨੇ, ਉਹਨਾਂ ਨੂੰ ਉਹਨਾਂ ਤੇ ਵੀ ਡੀਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਹੈ। ਇਹਦਾ ਮਤਲਬ ਇਹ ਹੈਗਾ। ਸੋ ਜਿਹੜੇ ਵੀ ਉੱਥੇ ਹੋਰ, ਇਹਦਾ ਮਤਲਬ ਕਿ ਗਿਣਤੀ, ਵੈਸੇ ਤਾਂ ਅੱਜ ਜਦੋਂ ਸਵਾਲ ਕੀਤਾ ਭਾਰਤ ਸਰਕਾਰ ਦੇ ਵਿਸ਼ੇਸ਼ ਸਕੱਤਰ ਨੂੰ ਵੀ ਕਿੰਨੀ ਗਿਣਤੀ ਐਕਚੁਅਲੀ, ਉਹ ਕਹਿੰਦਾ ਵੀ ਖਬਰਾਂ ਆ ਰਹੀਆਂ ਨੇ ਇੱਧਰ ਉੱਧਰੋਂ, ਪਰ ਸਾਡੇ ਕੋਲੇ ਕੋਈ ਐਗਜ਼ੈਕਟ ਨੰਬਰ ਗਿਣਤੀ ਨਹੀਂ ਹੈਗੀ, ਜਾਂ ਅਮਰੀਕਨ ਸਰਕਾਰ ਨੇ ਨਾ ਕੋਈ ਐਗਜ਼ੈਕਟ ਨੰਬਰ ਕਿ ਕਿੰਨੇ ਇਲੀਗਲ ਭਾਰਤੀ ਨੇ ਤੇ ਕਿੰਨੇ ਉਹਨਾਂ ਚੋਂ ਡਿਪੋਰਟ ਕਰਨੇ ਨੇ, ਟੋਟਲ ਗਿਣਤੀ ਅਜੇ ਤੱਕ ਉਹਨਾਂ ਕੋਲ ਨਹੀਂ ਹੈਗੀ ਹੈ। ਤੇ ਕਿਉਂਕਿ ਕਈ ਸ਼੍ਰੇਣੀਆਂ ਦੇ ਨੇ ਹੈਗੇ ਨੇ, ਸੋ ਸੋ ਸਿਰਫ ਗਿਣਤੀ ਉਹਨਾਂ ਨੇ ਚਾਰ ਸੌ ਸਤਾਸੀ ਦੀ ਕਨਫਰਮ ਕੀਤੀ ਹੈ। ਤੇ ਆਹ ਜਿਹੜੇ ਇਹੋ ਜਿਹੇ ਕੇਸ ਨੇ ਜਿਹੜੇ ਕੋਰਟਾਂ ਚੱਲ ਰਹੇ ਨੇ, ਜਿਹੜੇ ਸਿਆਸੀ ਸ਼ਰਨ ਵਾਲੇ ਕੇਸ ਨੇ ਜਾਂ ਹੋਰ ਮਸਲਿਆਂ ਤੇ ਜਿਹੜੀ ਡਿਪੋਰਟੇਸ਼ਨ ਦੇ ਪਹਿਲਾਂ ਜਾਂ ਕੋਈ ਕ੍ਰਿਮੀਨਲ ਕੇਸ ਨੇ ਜਾਂ ਕੋਈ ਐਕਸਟ੍ਰੈਡੀਸ਼ਨ ਦੇ ਕੇਸ ਨੇ, ਉਹਨਾਂ ਤੇ ਵੀ ਤਲਵਾਰ ਜਿਹੜੀ ਹੈ ਉਹ ਲਟਕਦੀ ਰਹੇਗੀ, ਲਟਕ ਲਟਕ ਰਹੀ ਹੈ ਕਹਿ ਲਓ ਇਤਨੀ। ਤੇ ਜਿਹੜੀ ਡੀਜੀਪੀ ਨੇ ਕਮੇਟੀ ਬਣਾਈ ਹੈ, ਵੈਸੇ ਅੱਜ ਜਿਹੜੇ ਐਨ ਆਰ ਆਈ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਨੇ ਉਹਨਾਂ ਨੇ ਵੀ ਇਹ ਐਲਾਨ ਕੀਤੇ ਦੋ ਤਿੰਨ। ਉਹਨਾਂ ਨੇ ਇੱਕ ਤਾਂ ਐਲਾਨ ਕੀਤਾ ਕਿ ਅਸੀਂ ਕਾਰਵਾਈ ਕਰਾਂਗੇ ਏਜੰਟਾਂ ਦੇ ਖਿਲਾਫ, ਸਾਨੂੰ ਸ਼ਿਕਾਇਤਾਂ ਦਿਓ, ਜਿਹੜੇ ਜਿਹੜੇ ਵਾਪਸ ਆਏ ਨੇ ਸਾਨੂੰ ਸ਼ਿਕਾਇਤਾਂ ਦਿਓ, ਅਸੀਂ ਜਿਹੜੇ ਏਜੰਟਾਂ ਨੇ ਪੈਸੇ ਲੈ ਕੇ ਤੁਹਾਨੂੰ ਦੁਰਵਰਤੋਂ ਕੀਤੀ ਤੁਹਾਡੀ, ਉਹਨੂੰ ਅਸੀਂ ਕਾਰਵਾਈ ਕਰਾਂਗੇ। ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਕਿਹਾ ਕਿ ਦਸ ਫਰਵਰੀ ਨੂੰ ਕੈਬਨਿਟ ਦੀ ਮੀਟਿੰਗ ਹੋਣੀ ਹੈ, ਅਸੀਂ ਜਿਹੜੇ ਬਾਹਰੋਂ ਆਏ ਉਹਨਾਂ ਦੇ ਵਾਸਤੇ ਕੀ ਕਰ ਸਕਦੀ ਹੈ ਸਰਕਾਰ, ਕਿਵੇਂ ਮਦਦ ਕਰ ਸਕਦੀ ਹੈ, ਅਸੀਂ ਕੋਸ਼ਿਸ਼ ਕਰਾਂਗੇ। ਤੇ ਹਰਿਆਣੇ ਨੇ ਵੀ ਕਾਰਵਾਈ ਸ਼ੁਰੂ ਕਰਤੀ ਹੈ ਇਸ ਦੀ, ਉਹਨਾਂ ਨੇ ਵੀ ਏਜੰਟਾਂ ਦੇ ਖਿਲਾਫ ਕੇਸ ਦਰਜ ਕੀਤੇ ਨੇ ਜਿਹੜੇ, ਔਰ ਉਹਨਾਂ ਨੇ ਕਾਲ ਦਿੱਤੀ ਹੈ ਧਾਲੀਵਾਲ ਨੇ ਤਾਂ, ਕੁਲਦੀਪ ਧਾਲੀਵਾਲ ਨੇ ਮਿਨਿਸਟਰ ਨੇ, ਕਿ ਸਾਨੂੰ ਤੁਸੀਂ ਸ਼ਿਕਾਇਤਾਂ ਭੇਜੋ ਤੇ ਅਸੀਂ ਕਾਰਵਾਈ ਕਰਾਂਗੇ ਜਿਨ੍ਹਾਂ ਜਿਨ੍ਹਾਂ ਨੇ ਤੁਹਾਨੂੰ ਨਜਾਇਜ਼ ਜਿਹੜੇ ਰੂਟਾਂ ਰਾਹੀਂ ਭੇਜਿਆ। ਵੈਸੇ ਪਰ ਜਾਣ ਵਾਲੇ ਨੂੰ ਵੀ ਪਤਾ ਹੀ ਹੁੰਦਾ ਉਹਦਾ। ਵੈਸੇ ਵੈਸੇ ਇਹ ਇਕੱਲਾ ਏਜੰਟ ਨਹੀਂ ਕਸੂਰਵਾਰ ਹੁੰਦਾ, ਜਾਣ ਵਾਲਾ ਵੀ ਹੁੰਦਾ ਹੀ ਹੈ। ਤੇ ਕਿਉਂਕਿ ਉਹਨੇ ਇਹ ਠੀਕ ਹੈ ਕਿ ਉਹਨਾਂ ਨੂੰ ਹੁਣ ਬੜੇ ਮਤਲਬ ਜਿਹੜੀ ਟਰੋਮਾ 'ਚ ਹੈਗੇ ਨੇ ਜਿਹੜੇ ਆਏ ਨੇ, ਉਹਨਾਂ ਨੂੰ ਬੜੇ ਝਟਕੇ ਲੱਗੇ ਨੇ, ਉਹਨਾਂ ਦੇ ਇੰਨੇ ਇੰਨੇ ਪੈਸੇ ਲਾ ਕੇ ਗਏ ਸੀ, ਪਰ ਉਹਨਾਂ ਨੂੰ ਪਤਾ ਸੀ ਕਿ ਅਸੀਂ ਗੈਰ ਕਾਨੂੰਨੀ ਢੰਗਾਂ ਰਾਹੀਂ ਜਾ ਰਹੇ ਹਾਂ, ਗੈਰ ਕਾਨੂੰਨੀ ਤਰੀਕੇ ਰਾਹੀਂ ਜਾ ਰਹੇ ਹਾਂ, ਇਲੀਗਲ ਤਰੀਕੇ ਰਾਹੀਂ ਜਾ, ਇਲੀਗਲ ਜਾ ਕੇ ਉੱਥੇ ਰਹਿਣਾ, ਇਹ ਉਹਨਾਂ ਨੂੰ ਪਤਾ ਸੀ। ਸੋ ਇਸ ਕਰਕੇ ਉਹਨਾਂ ਨੇ ਜਿਹੜਾ ਏਜੰਟ ਨਾਲ ਐਗਰੀਮੈਂਟ ਬਾਈਲੇਟਰਲ ਹੁੰਦਾ ਕਿ ਏਜੰਟ ਵੀ ਕਸੂਰ ਤਾਂ ਕਸੂਰ ਤਾਂ ਖੈਰ ਉਹਨਾਂ ਦਾ ਵੀ ਸੀਗਾ। ਡੀਜੀਪੀ ਨੇ ਜਿਹੜੀ ਕਮੇਟੀ ਬਣਾਈ ਹੈ ਚਾਰ ਮੈਂਬਰੀ, ਉਸ ਬਾਰੇ ਉਸ ਦੇ ਨਾਂ ਪੜ੍ਹਨ ਤੋਂ ਪਹਿਲਾਂ ਮੈਂ ਥੋੜਾ ਜਿਹਾ ਆਪਣੇ ਜਿਹੜੇ ਵਿਊਅਰ ਜੁੜੇ ਹੋਏ ਨੇ ਉਹਨਾਂ ਦੀ ਗੱਲ ਕਰ ਲਾਂ। ਬਲਵੀਰ ਸਿੰਘ ਸਿੱਧੂ ਮੋਹਾਲੀ ਵਾਲੇ ਜਿਹੜੇ ਸਾਬਕਾ ਮੰਤਰੀ ਨੇ, ਉਹ ਵੀ ਜੁੜੇ ਹੋਏ ਨੇ ਪੰਜਾਬ ਦੇ। ਸਿੱਧੂ ਸਾਹਿਬ welcome ਜੀ। ਖੁਸ਼ਵੰਸ਼ਦੀਪ ਸਿੰਘ ਧਾਮੀ, ਗੁਜਰਾਤੀਆਂ ਤੇ ਹਰਿਆਣੇ ਵਾਲਿਆਂ ਨੂੰ ਕਿੱਦਾਂ ਮਿਲਦੀ ਸਿਆਸੀ ਸ਼ਰਨ, ਇਹ ਵੀ ਕਰਿਓ ਕਿਰਪਾ। ਉਹ ਦੇਖੋ ਜੀ, ਸਾਰੇ ਕੋਈ ਨਾ ਕੋਈ ਬਹਾਨਾ ਬਣਾਉਂਦੇ ਆ ਸਾਰੇ ਸਿਆਸੀ ਸ਼ਰਨ ਦਾ, ਕੋਈ ਕਿਸ ਕੋਈ ਬਣਾ ਦਿੰਦਾ, ਕੋਈ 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 ਬਣਾ ਦਿੰਦਾ, ਕੋਈ ਕੋਈ ਬਣਾ ਦਿੰਦਾ, ਅਲੱਗ ਅਲੱਗ ਹੈ। ਤੇ ਉੱਥੋਂ ਦੀਆਂ ਕੋਰਟਾਂ ਫਿਰ ਡਿਸਾਈਡ ਕਰਦੀਆਂ ਨੇ ਕਿ ਵਾਕਈ ਇਹਨਾਂ ਨੂੰ। ਪਰ ਹੁਣ ਤਾਂ ਗੁਜਰਾਤੀ ਵੀ ਵਾਪਸ ਕੀਤੀ ਨੇ ਉਹਨਾਂ ਨੇ। ਗੁਜਰਾਤੀ ਪਿਛਲੇ ਸਾਲ ਵੀ ਇੱਕ ਪੂਰਾ ਜਹਾਜ਼ ਭਰ ਕੇ ਮੋੜਿਆ ਸੀ ਗੁਜਰਾਤੀਆਂ ਦਾ, ਤੇ ਪੰਜਾਬ ਨਾਲੋਂ ਹਰਿਆਣੇ ਦੇ ਜ਼ਿਆਦਾ ਨੇ ਤੇ ਗੁਜਰਾਤ ਦੇ ਵੀ ਜ਼ਿਆਦਾ ਹੀ ਹੈਗੇ। ਹੁਣ ਵੀ ਇਸ ਵੇਲੇ ਜੋ ਸਾਡੀ ਜਾਣਕਾਰੀ ਦੇ ਮੁਤਾਬਕ ਇਸ ਵੇਲੇ ਅਮਰੀਕਾ 'ਚ ਪੰਜਾਬ ਨਾਲੋਂ ਜ਼ਿਆਦਾ ਜਿਹੜੇ ਜੇ ਗੁਆਂਢੀ ਸਟੇਟ ਦੀ ਗੱਲ ਤੇ ਹਰਿਆਣੇ ਦੇ ਜ਼ਿਆਦਾ ਹੈਗੇ ਨੇ ਗੈਰ ਕਾਨੂੰਨੀ। ਮਨਜੀਤ ਕੌਰ, ਗੁੱਡ ਜੌਬ ਵੀਰ ਜੀ, ਸ਼ੁਕਰੀਆ ਜੀ। Sukhmani Gandhi, very well explained. Kuldeep Kaur ਕਹਿੰਦੇ ਸਟੂਡੈਂਟਸ ਵੀ ਆਏ ਕਿ ਜਿਹਦਾ ਵੀਜ਼ਾ ਵੀ ਹੈ ਸੀ ਦੋ ਸਾਲ ਦਾ, ਉਹ ਦੋ ਸਾਲ ਦਾ ਇੱਕ ਸਟੂਡੈਂਟ ਦਾ ਯੂਕੇ ਦਾ ਵੀਜ਼ਾ ਵੈਲਿਡ ਸੀ ਉਹਦਾ, ਜਿਹੜੀ ਦੀ ਤੁਸੀਂ ਗੱਲ ਕਰਦੇ ਹੋ, ਉਹ ਲੜਕੀ ਸੀ ਉਹ, ਤੇ ਉਹ ਉੱਥੇ ਵੈਸੇ ਗਈ ਸੀ, ਅਮਰੀਕਾ ਘੁੰਮਣ ਗਈ ਸੀ। ਉਹਦਾ ਜਾਂ ਤਾਂ ਉਹ ਟੂਰਿਸਟ ਵੀਜ਼ਾ ਐਕਸਪਾਇਰ ਹੋ ਗਿਆ ਹੋਣਾ ਜਾਂ ਟੂਰਿਸਟ ਵੀਜ਼ਾ ਥੋੜਾ ਹੋਣਾ, ਤੇ ਉਹ ਤਾਂ ਐਂ ਕਹਿੰਦੇ, ਉਹ ਤਾਂ ਇਹੀ ਕਹਿ ਰਹੀ ਹੈ ਕਿ ਮੈਨੂੰ ਤਾਂ ਐਵੇਂ ਫੜ ਕੇ ਵਾਪਸ ਕਰਤਾ, ਮੇਰਾ ਤਾਂ ਮਤਲਬ ਯੂਕੇ ਤੋਂ ਮੈਂ ਗਈ ਸੀ। ਤੇ ਉਹ ਇੱਕ ਸਿਸਟਮ ਹੈਗਾ ਕਿ ਯੂਕੇ ਤੋਂ ਤੁਸੀਂ ਜਾ ਸਕਦੇ ਹੋ ਯੂ ਐਸ ਏ, ਤੇ ਉਹਦੇ ਨਾਲ ਤਾਂ ਬਹੁਤ ਹੀ ਜ਼ਿਆਦਤੀ ਹੋਈ, ਉਹਦਾ ਦੋ ਸਾਲ ਦਾ ਯੂਕੇ ਦਾ ਵੀਜ਼ਾ ਵੀ ਸੀ। ਹੁਣ ਇਹ ਵੀ ਸਵਾਲ ਹੈਗਾ ਇੱਕ ਬਹੁਤ ਵੱਡਾ ਕਿ ਕੀ ਜਿਹੜੇ ਡੀਪੋਰਟ ਹੋਏ ਆ ਯੂ ਐਸ ਏ ਤੋਂ, ਉਹ ਹੁਣ ਕਿਸੇ ਹੋਰ ਮੁਲਕ ਜਾ ਸਕਦੇ? ਇਹ ਬਹੁਤ ਵੱਡਾ ਸਵਾਲ ਹੈ। ਇੱਕ ਇਸ ਤਰ੍ਹਾਂ ਦੀ ਇਹਦੀ ਜਾਣਕਾਰੀ ਹੈ ਜੇ ਪੂਰੀ ਅਸੀਂ ਇਕੱਠੀ ਕਰਾਂਗੇ। ਵੈਸੇ ਇੱਕ ਪਹਿਲਾਂ ਇਹੋ ਜਿਹੀ ਰਿਪੋਰਟ ਵੀ ਆਈ ਹੈ ਕਿ ਜੇ ਕੁਝ ਮੁਲਕਾਂ ਨਾਲ, ਜਿਹੜਾ ਮੁਲਕਾਂ ਨਾਲ ਅਮਰੀਕਾ ਦੀ ਸੰਧੀ ਹੋਈ ਹੋਈ ਹੈ, ਤਾਂ ਉਹਨਾਂ ਦੇ ਮੁਲਕਾਂ ਦੇ ਵਿੱਚ ਉਹ Deport ਹੋਏ ਜਿਹੜੇ ਆ ਉਹ ਨਹੀਂ ਜਾ ਸਕਦੇ ਜਾਂ ਉਹਨਾਂ ਨੂੰ ਵੀਜ਼ਾ ਨਹੀਂ ਦਿੰਦੇ ਦੂਜੇ ਮੁਲਕ। ਵੈਸੇ ਤਾਂ ਵੈਸੇ ਹੀ ਹੈ, ਜਦੋਂ ਕੋਈ ਕਿਤੇ ਵੀ ਜਾਊਗਾ ਤਾਂ ਉਹਦੇ ਇੱਕ ਸਟੈਂਪ ਲੱਗੇ ਕਿ Deport ਹੋਇਆ ਉਹ, ਤੇ ਕੁਦਰਤੀ ਤੌਰ ਤੇ ਉਹਦੇ ਸਵਾਲ ਉੱਠਣਗੇ, ਸ਼ੱਕ ਹੋਏਗਾ ਕਿ ਕਿਸ ਤਰ੍ਹਾਂ ਦਾ ਹੈ, ਕਿਉਂ ਹੋਇਆ Deport, ਕੀ ਸੀ, ਗੈਰ ਕਾਨੂੰਨੀ ਢੰਗਾਂ, ਇਹਦਾ ਮਤਲਬ ਇਲੀਗਲ ਕੰਮ ਕਰਨ ਦਾ ਠੱਪਾ ਤਾਂ ਉਹਦੇ ਲੱਗ ਹੀ ਗਿਆ ਨਾ। ਸੋ ਇਸ ਕਰਕੇ ਐਡਾ ਸੌਖਾ ਨਹੀਂ ਹੋਏਗਾ ਹੋਰ ਮੁਲਕ ਦਾ ਵੀਜ਼ਾ ਵੀ ਲੈਣਾ। ਜੀ ਜਤਿੰਦਰ ਸੋਲ ਜੀ, ਸਿੱਧੂ, ਪ੍ਰਭਜੋਤ ਢਿੰਗਰਾ, ਨਾਈਸ ਅੰਕਲ ਜੀ, you right, Sanjeev Kumar, Meenu Kashyap, ਥੋੜੇ ਜਿਹੇ ਕਮੈਂਟ ਦਿਸ ਰਹੇ, ਬਾਕੀ ਹੁਣ ਇੱਧਰ ਉੱਧਰ ਭੱਜ ਗਏ ਨੇ। ਤੇ ਜੇ ਕਿਸੇ ਨੇ ਕੋਈ ਹੋਰ ਕੁਆਰੀ ਪਾਉਣੀ ਹੈ ਜਾਂ ਕੋਈ ਕਮੈਂਟ ਕਰਨਾ ਕਰ ਸਕਦੇ। ਸੋ ਦੇਖੋ, ਇੱਕ ਗੱਲ ਇਹ ਹੈਗੀ ਕਿ ਇਹ ਹੁਣ ਸਿਆਸੀ ਮੁੱਦਾ ਵੀ ਬਣ ਗਿਆ ਤੇ ਪਾਰਲੀਮੈਂਟ 'ਚ ਬਹੁਤ ਇਸ ਮਸਲੇ ਤੇ ਕੱਲ ਵੀ ਜਿਹੜਾ ਕਾਫੀ ਹੰਗਾਮਾ ਹੋਇਆ, ਬਾਹਰ ਵੀ ਹੋਇਆ ਪਾਰਲੀਮੈਂਟ ਦੇ ਬਾਹਰ, ਬਹੁਤ ਤਿੱਖੇ ਅਟੈਕ ਹੋ ਰਹੇ ਨੇ ਭਾਰਤ ਸਰਕਾਰ ਤੇ, ਮੋਦੀ ਸਰਕਾਰ ਤੇ, ਕਿ ਉਸ ਉਹ ਆਪਣੇ ਕਿਉਂਕਿ ਉਹਨਾਂ ਨੇ ਹਿਊਮਿਲੇਸ਼ਨ ਕੀਤੀ ਸਾਡੇ ਇੰਡੀਅਨ ਸਿਟੀਜ਼ਨ ਦੀ ਵੀ ਤੇ ਭਾਰਤ ਦੀ ਵੀ, ਜਿਸ ਤਰ੍ਹਾਂ ਉਹਨਾਂ ਨੂੰ ਆਰਮੀ ਮਿਲਟਰੀ ਉਸ ਲਿਆਂਦਾ ਗਿਆ ਤੇ ਜਿਸ ਤਰ੍ਹਾਂ ਉਹਨਾਂ ਨੂੰ ਬੇੜੀਆਂ ਤੇ ਹੱਥਕੜੀਆਂ ਲਾ ਕੇ ਲਿਆਂਦਾ ਗਿਆ, ਇਹ ਬਹੁਤ ਹੀ ਜਿਹੜਾ ਇਹ ਐ ਕਹਿ ਲਓ ਕਿ ਅਣਮਨੁੱਖੀ ਵਰਤਾਰਾ ਸੀ। ਮੈਂ ਪਹਿਲਾਂ ਕੱਲ ਵੀ ਕਿਹਾ ਸੀ ਕਿ ਜਿਹੜੇ ਹੁਣ ਉੱਥੇ ਅਮਰੀਕਾ ਦੇ ਬੜੇ ਹਾਮੀ ਨੇ, ਉੱਥੇ ਬੈਠ ਕੇ ਸਾਡੇ ਇੰਡੀਆ ਨੂੰ, ਸਾਡੇ ਭਾਰਤ ਦੀ ਡੈਮੋਕ੍ਰੇਸੀ ਨੂੰ ਉਹ ਕੋਸਦੇ ਰਹਿੰਦੇ ਨੇ, ਕਹਿੰਦੇ ਨੇ, ਹੁਣ ਉਹ ਚੁੱਪ ਕਿਉਂ ਨੇ? ਉਹ ਉਹ ਅਮਰੀਕਾ ਦੇ ਵਿੱਚ ਬੈਠੇ ਅਮਰੀਕਾ ਦੇ ਟਰੰਪ ਨੂੰ ਜਾਂ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਕਿਉਂ ਨਹੀਂ ਉਹ ਇਸ ਗੱਲ ਤੇ ਬੋਲਦੇ? ਉਹ ਸਾਡੇ ਇੱਥੋਂ ਵਾਲੇ ਮਸਲਿਆਂ ਨੂੰ ਇੰਟਰਨੈਸ਼ਨਲ ਹਿਊਮਨ ਰਾਈਟਸ ਬੋਡੀਆਂ 'ਚ ਲਿਜਾਂਦੇ ਨੇ, ਇੱਧਰ ਉੱਧਰ ਲਿਜਾਂਦੇ ਨੇ। ਹੁਣ ਇਸ ਮਸਲੇ ਤੇ ਉਹ ਚੁੱਪ ਨੇ ਕਿ ਜਿਹੜੇ ਉਹਦੇ 'ਚ ਦੇਖੋ ਸਾਰੇ ਸੀਗੇ, ਉਹਦੇ 'ਚ ਸਿੱਖ ਵੀ ਸੀ, ਸਾਰੇ ਹਰ ਹਰ ਧਰਮ ਦਾ ਹਰ ਵਰਗ ਦੇ ਲੋਕ ਸੀਗੇ, ਤੇ ਹੁਣ ਉਹਨਾਂ ਨੂੰ ਕਿਉਂ ਚੁੱਪ ਨੇ ਉਹ ਜਿਹੜੇ ਕਿ ਉੱਥੇ ਅਮਰੀਕਾ ਦੀ ਬੜੀ ਤਾਰੀਫ ਕਰਦੇ ਤੇ ਸਾਡੇ ਮੁਲਕ ਦੀ ਹਮੇਸ਼ਾ ਨਿੰਦਾ ਕਰਦੇ ਰਹਿੰਦੇ ਆ। ਸੋ ਇਹ ਸਿਆਸੀ ਮੁੱਦਾ ਹੀ ਬਣ ਗਿਆ, ਪਰ ਮੈਨੂੰ ਲੱਗਦਾ ਕਿ ਸਿਆਸੀ ਮੁੱਦੇ ਨੂੰ ਸਿਰਫ ਸਿਆਸੀ ਮੁੱਦਾ ਬਣ ਕੇ ਨਾ ਰਹਿ ਜਾਏ, ਇਹ ਸਰਕਾਰ ਨੂੰ, ਸਾਰੀਆਂ ਪਾਰਟੀਆਂ ਨੂੰ ਰਲ ਕੇ ਇਸ ਤੇ ਕੋਈ ਸਟ੍ਰੈਟਜੀ ਬਣਾਉਣੀ ਚਾਹੀਦੀ ਹੈ। ਤੇ ਤੇ ਇਹ ਤਾਂ ਸਵਾਲ ਉੱਠ ਹੀ ਰਹੇ ਨੇ ਕਿ ਜਿਹੜਾ ਨੈਕਸਸ ਬਣਿਆ ਹੋਇਆ ਏਜੰਟਾਂ ਦਾ, ਜਿਹਦੇ 'ਚ ਇੱਥੋਂ ਦੇ ਏਜੰਟਾਂ ਦਾ, ਦੁਬਈ ਦੇ ਏਜੰਟਾਂ ਦਾ, ਬਾਹਰਲੇ ਏਜੰਟਾਂ ਦਾ, ਉਹ ਨੈਕਸਸ ਵੀ ਟੁੱਟਣਾ ਚਾਹੀਦਾ ਹੈ ਤੇ ਸਬਕ ਸਾਡੇ ਨੌਜਵਾਨਾਂ ਨੂੰ ਤੇ ਸਾਡੇ ਜਿਹੜੇ ਲੋਕਾਂ ਨੂੰ ਵੀ ਹੋਣਾ ਚਾਹੀਦਾ ਕਿ ਅਸੀਂ ਗੈਰ ਕਾਨੂੰਨੀ ਢੰਗਾਂ ਨਾਲ ਨਾ ਜਾਈਏ। ਜਿਹੜੀ ਚਾਰ ਮੈਂਬਰੀ ਕਮੇਟੀ ਬਣੀ ਹੈ, ਅੰਮ੍ਰਿਤਸਰ ਦਾ ਤਾਂ ਇੱਕ ਟਰੈਵਲ ਏਜੰਟ ਗ੍ਰਿਫਤਾਰ ਵੀ ਕਰ ਲਿਆ, ਜੇ ਜਿਹੜੇ ਜਿਹੜਾ ਕਿ ਇੱਕ Deport ਹੋਏ ਜਿਹੜੇ ਨੌਜਵਾਨ ਨੂੰ ਲੈ ਕੇ ਗਿਆ ਸੀ।
N R I A D G P N R I ਮਾਮਲੇ ਕਹਿੰਦੇ ਮਿਸਟਰ ਸਿਨਹਾ ਨੇ, ਉਹਨਾਂ ਦੀ ਅਗਵਾਈ ਹੇਠ ਕਮੇਟੀ ਬਣੀ ਹੈ। N R I A D G P N R I Praveen Sinha ਦੀ ਅਗਵਾਈ 'ਚ ਜਿਹੜੀ ਕਮੇਟੀ ਬਣੀ ਹੈ, ਉਹਦੇ 'ਚ ਇੱਕ ਤਾਂ ਹੈਗੇ ਨੇ A D G P internal security Shiv Kumar Verma, I G P provisioning doctor S Bhupati ਤੇ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ। ਇਹ ਤਿੰਨ ਉਹਦੇ ਮੈਂਬਰ ਨੇ। ਇਹ ਕਮੇਟੀ ਜਿਹੜੀ ਹੈ, ਸਾਰਾ ਇਸ ਦਾ ਡੀਜੀਪੀ ਨੇ ਖੁਦ ਅਨਾਉਂਸ ਕੀਤੀ ਹੈ ਕਿ ਇਹ ਇਸ ਗੱਲ ਦੀ ਫਰੋਲੇਗੀ ਕਿ ਕਿਹੜੇ ਕਿਹੜੇ ਇੰਡੀਵਿਜੂਅਲ, ਕਿਹੜਾ ਕਿਹੜਾ ਨੈਟਵਰਕ ਜਿਹੜਾ ਹੈ ਉਹ ਇਹਦੇ ਵਿੱਚ ਸ਼ਾਮਲ ਹੈ, ਜਿਹੜਾ ਇਹ ਸਾਰਾ ਇਲੀਗਲ ਧੰਦਾ ਹੁੰਦਾ ਹੈ, ਗੈਰ ਕਾਨੂੰਨੀ ਧੰਦਾ ਹੁੰਦਾ, ਲੱਖਾਂ ਰੁਪਏ ਲੈ ਕੇ ਦਿਨ, ਉਸ ਦੀ ਉਹ ਜਾਂਚ ਕਰੇਗੀ ਇਹ ਕਮੇਟੀ ਜਿਹੜੀ ਉਸ ਦੀ। ਹੁਣ ਦੇਖੋ, ਮਸਲਾ ਇਹ ਹੈਗਾ ਕਿ ਹੋਰ ਡਿਪੋਰਟ ਹੋ ਡਿਪੋਰਟ ਹੋ ਕੇ ਹੋਰ ਵੀ ਆਉਣਗੇ, ਤੇ ਹੁਣ ਅਗਲਾ ਜਿਹੜਾ ਕਿਸ ਤਰ੍ਹਾਂ ਰੋਕਿਆ ਜਾਵੇ ਇਹ ਸਿਲਸਿਲਾ, ਸਰਕਾਰਾਂ ਸਾਹਮਣੇ, ਸਭ ਸਾਹਮਣੇ ਇਹ ਮੁੱਦਾ ਹੋਣਾ ਚਾਹੀਦਾ, ਨਾ ਕਿ ਇਸ ਤੇ ਸਿਰਫ ਸਿਆਸਤ ਹੋਣੀ ਚਾਹੀਦੀ ਹੈ। ਤੇ ਇਸ ਸੰਬੰਧ 'ਚ ਹੋਰ ਜਿਹੜੀ ਵੀ ਜਾਣਕਾਰੀ ਅਸੀਂ ਸਾਰੀ ਆਪਣੀ ਵੈਬਸਾਈਟ ਤੇ, ਜਿੰਨੀ ਜੀ ਇਹਦਾ ਵੇਰਵੇ ਅਸੀਂ ਵੈਬਸਾਈਟ ਤੇ ਪਾ ਰਹੇ ਹਾਂ, ਤੇ ਜੇ ਕਿਸੇ ਨੂੰ ਕੋਈ ਜਾਣਕਾਰੀ ਦੀ ਲੈਣੀ ਵੀ ਹੋਵੇ ਤਾਂ ਅਸੀਂ ਜਹਾਜ਼ ਨੂੰ ਪੰਜਾਬ ਕਿਉਂ ਭੇਜਿਆ ਗਿਆ, ਰਾਜਧਾਨੀ ਦਿੱਲੀ ਕਿਉਂ ਨਹੀਂ?
ਆਏ ਨੇ ਹੋਰ।
ਬਿਲਕੁਲ ਇਹ ਵੈਲਿਡ ਸਵਾਲ ਹੈ। ਇਹਦਾ ਅਜੇ ਤੱਕ ਅਸੀਂ ਅਸੀਂ ਵੀ ਸਵਾਲ ਕਰ ਰਹੇ ਹਾਂ ਉਸ ਦਿਨ ਦੇ, ਤੇ ਇਹਦਾ ਕੋਈ ਤਸੱਲੀ ਬਖਸ਼ ਜਵਾਬ ਕੋਈ ਨਹੀਂ ਮਿਲ ਰਿਹਾ। ਤੇ ਇਹਦੇ ਇਸ ਕਰਕੇ ਸਵਾਲ ਉੱਠ ਰਹੇ ਨੇ, ਇਸ ਕਰਕੇ ਨੁਕਤਾਚੀਨੀ ਹੋ ਰਹੀ ਹੈ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਕਿ ਪੰਜਾਬ ਦਾ ਜਿਹੜਾ ਨਾਂ ਹੈ ਬਦਨਾਮ ਕਰਨ ਦੀ ਕੋਸ਼ਿਸ਼ ਹੈ ਪੰਜਾਬ ਨੂੰ। ਹਾਲਾਂਕਿ ਪੰਜਾਬ ਦੇ ਵਿੱਚ ਤੀਹ ਸੀਗੇ, ਬਾਕੀ ਜ਼ਿਆਦਾ ਇੱਕ ਸੌ ਚਾਰ ਚੋਂ ਤੀਹ ਪੰਜਾਬ ਦੇ ਸੀ ਸਿਰਫ। ਇਹਦਾ ਕੋਈ ਤਸੱਲੀ ਬਖਸ਼ ਜਵਾਬ ਨਾ ਅਮਰੀਕਾ ਵੱਲੋਂ ਆਇਆ ਤੇ ਨਾ ਹੀ ਭਾਰਤ ਸਰਕਾਰ ਵੱਲੋਂ ਆਇਆ, ਨਾ ਕਿਸੇ ਹੋਰ ਵੱਲੋਂ ਆਇਆ ਅਜੇ ਤੱਕ। ਏਜੰਟ ਇਕੱਲਾ ਕਸੂਰਵਾਰ ਨਹੀਂ, ਲੋਕ ਆਪਣੀ ਮਰਜ਼ੀ ਨਾਲ ਜਾਂਦੇ, ਏਜੰਟ ਜ਼ਬਰਦਸਤੀ ਦੇ ਨੇ। ਬਿਲਕੁਲ ਜੀ, ਇਹ ਤਾਂ ਤੇਜਿੰਦਰ ਕੌਰ ਕਹਿੰਦੇ ਵੈਰੀ ਵੈਲ ਐਕਸਪਲੇਨ। ਬਿਲਕੁਲ, ਇਹ ਮੈਂ ਇਹੀ ਤਾਂ ਕਹਿ ਕੇ ਹਟਿਆ ਵੀ ਪਤਾ ਹੁੰਦਾ ਹੈ ਕਿ ਅਸੀਂ ਵੀ ਗਲਤ ਕੰਮ ਕਰ ਰਹੇ ਹਾਂ। ਐਗਰੀਮੈਂਟ ਦੋ ਧਿਰਾਂ 'ਚ ਹੁੰਦਾ ਹੈ, ਦੋ ਧਿਰੇ ਦੋਵੇਂ ਧਿਰਾਂ ਗਲਤ ਹੁੰਦੀਆਂ ਨੇ। ਸੋ ਉਹਨਾਂ ਨੂੰ ਜਿਹੜਾ ਇੱਕ ਸਵਾਲ ਉੱਠ ਰਿਹਾ ਹੈ ਕਿ ਇੱਕ ਮੰਗ ਉੱਠੀ ਹੈ ਕਿ ਜਿਹੜੇ ਉਹ ਬਾਹਰੋਂ ਆਏ ਜੀ, ਉਹਨਾਂ ਨੂੰ ਸਪੈਸ਼ਲ ਨੌਕਰੀਆਂ ਦਿਓ ਜਾਂ ਸਪੈਸ਼ਲ ਟਰੀਟਮੈਂਟ ਕਰੋ, ਕਿ ਇਹ ਵੀ ਵਿਵਾਦ ਬਣ ਗਿਆ, ਇਸ ਤੇ ਡਿਬੇਟ ਹੋ ਰਹੀ ਹੈ। ਕੁਝ ਬੰਦੇ ਕਹਿੰਦੇ ਮਦਦ ਕਰੋ, ਤੇ ਪਰ ਕੁਝ ਜਿਹੜੇ ਲੋਕ ਨੇ ਵਿਰੋਧ ਵੀ ਕਰ ਰਹੇ ਨੇ ਇਸ ਗੱਲ ਦਾ ਕਿ ਬਾਕੀ ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਕੰਮ ਕਰਦੇ ਨੇ, ਇੱਥੇ ਪੜ੍ਹਦੇ ਲਿਖਦੇ ਨੇ, ਖਰਚਾ ਕਰਦੇ ਨੇ, ਉਹਨਾਂ ਦੀ ਕਾਸਟ ਤੇ ਉਹਨਾਂ ਨੂੰ ਨੌਕਰੀ ਨਹੀਂ ਦੀ। ਇਹ ਵੀ ਵਿਊ ਇੱਕ ਬਹੁਤ ਫਲੋਟ ਹੋ ਰਿਹਾ। ਤੇ ਸੋ ਇਹ ਡਿਬੇਟੇਬਲ ਮੁੱਦਾ ਹੈਗਾ ਕਿ ਹਾਂ, ਉਹਨਾਂ ਦੀ ਉਹਨਾਂ ਨੂੰ ਸੈਟਲ ਹੋਣ 'ਚ ਜੇ ਕੋਈ ਸਰਕਾਰ ਮਦਦ ਕਰੇ, ਕਿਉਂਕਿ ਬਹੁਤ ਜ਼ਿਆਦਾ ਟਰੋਮਾ 'ਚ ਹੈਗੇ ਨੇ ਉਹ, ਉਹਨਾਂ ਦੇ ਘਰੇ ਬਹੁਤ ਕਈ ਗਰੀਬ ਘਰਾਂ ਦੇ ਨੇ ਜਿਨ੍ਹਾਂ ਨੇ ਸੱਠ ਸੱਤਰ ਲੱਖ, ਪੱਚੀ ਤੋਂ ਤੀਹ ਤੋਂ ਲੱਖ ਤੋਂ ਲੈ ਕੇ ਸੱਤਰ ਲੱਖ ਤੱਕ ਲਾਏ ਨੇ, ਉਹਨਾਂ ਦੀ ਹਾਲਤ ਮਾੜੀ ਹੈ। ਇੱਕ ਤਾਂ ਹੁਣ ਖਬਰ ਆਈ ਹੈ ਕਿ ਉਹ ਘਰੋਂ ਗਾਇਬ ਹੈ ਕੱਲ੍ਹ ਦਾ, ਇੰਨਾ ਮਤਲਬ ਡਿਪਰੈਸ਼ਨ ਹੋਏ ਵੀ ਹੋਏਗਾ। ਸੋ ਉਸ ਮਾਮਲੇ 'ਚ ਜ਼ਰੂਰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਸੰਜੀਵ ਕੁਮਾਰ, ਮੀਨੂ ਕਸ਼ਯਪ, ਜਹਾਜ਼ ਨੂੰ ਪੰਜਾਬ ਕਿਉਂ ਭੇਜਿਆ ਗਿਆ, ਮੈਂ ਕਹਿ ਕਹਿ ਚੁੱਕਿਆ ਏਜੰਟਾਂ ਦਾ। ਸੋ ਅੱਜ ਲਈ ਇੰਨਾ ਹੀ। ਇਸ ਮਸਲੇ ਤੇ ਅਸੀਂ ਫੇਰ ਜਿਹੜੀ ਵੇਰਵਾ, ਹੋਰ ਲਿਖਤੀ ਵੇਰਵਾ ਅਸੀਂ ਸਾਰੇ ਆਪਣੀ ਵੈਬਸਾਈਟਾਂ ਤੇ ਨਾਲ ਦੀ ਨਾਲ ਪਾ ਰਹੇ ਹਾਂ, ਤੁਸੀਂ ਉੱਥੋਂ ਪੂਰਾ ਪੜ੍ਹ ਸਕਦੇ ਹੋ। Babushahi ਡਾਟ ਕਾਮ ਅੰਗਰੇਜ਼ੀ, ਬਾਬੂਸ਼ਾਹੀ ਡਾਟ ਇਨ ਪੰਜਾਬੀ ਤੇ ਬਾਬੂਸ਼ਾਹੀ ਹਿੰਦੀ ਡਾਟ ਕਾਮ ਤੇ ਤੁਸੀਂ ਸਾਰਾ ਵੇਰਵਾ ਅਸੀਂ ਲਗਾਤਾਰ ਇਹ ਪਾ ਰਹੇ ਹਾਂ, ਉੱਥੇ ਤੁਸੀਂ ਇਨ ਟੱਚ ਕੇ ਤੁਸੀਂ ਉੱਥੇ ਪੜ੍ਹ ਸਕਦੇ ਹੋ। ਅੱਜ ਲਈ ਇੰਨਾ ਹੀ, ਕੱਲ ਫੇਰ ਮਿਲਾਂਗੇ। ਕੱਲ ਤਾਂ ਦਿੱਲੀ ਦੀਆਂ ਚੋਣਾਂ ਦੇ ਨਤੀਜੇ ਆਉਣੇ ਆ, ਕੱਲ ਤਾਂ ਉਹਦੇ ਤੇ ਚਰਚਾ ਕਰਨੀ ਪਏਗੀ। ਕੱਲ ਅੱਠ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦੀ ਗਿਣਤੀ ਹੋਣੀ ਹੈ ਵੋਟਾਂ ਦੀ ਤੇ ਕੱਲ ਹੀ ਨਤੀਜੇ ਆ ਜਾਣਗੇ ਤੇ ਉਸ ਤੇ ਵੀ ਅਸੀਂ ਨਾਲ ਦੀ ਨਾਲ ਅਪਡੇਟ, ਪੂਰੀ ਅਪਡੇਟ ਅਸੀਂ ਨਾਲ ਦੀ ਨਾਲ ਆਪਣੇ ਵੈਬਸਾਈਟ ਤੇ ਵੀ ਤੇ ਇਹ ਵੈਬ ਚੈਨਲ ਤੇ ਵੀ ਦਿੰਦੇ ਰਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹਿਣਾ।